ਆ ਬਾਕੀ ਦਾ
ਆ ਖਾ ਲੈ ਲੈ
ਨਾ
ਰੋਟੀ ਖਾ ਦੇ ਕਹਿੰਦੀ
ਆਈ ਨੌ ਮਾਰੇ।
ਨਾ ਨਹੀਂ ਕਰ ਸਕਦੀ। ਇਹਦੇ ਮੂੰਹ ਮਾਰਨਾ।
ਮੈਂ ਫੜਿਆ ਹੋਇਆ।
ਹਾਂ ਉਹ ਮੈਂ ਉੱਥੇ ਬੰਦ
ਮੱਕਰੀ ਨੇ।
ਉੱਪਰ ਚੜ੍ਹ ਪੈਰ
ਚਲ ਆ ਜਾ।
ਮੈਂ ਕਿਹਾ ਚੱਲ।
ਭੂਆ ਸਾਡੇ ਕੇ ਮੁਰਕੀਆਂ ਮਾਰ।
ਮੇਰੇ ਉਂਗਲੀ ਤੇ ਲਾਉਂਦੇ ਤੇ ਦੇਖਣੀ ਲਾਲ ਕਰਕੇ ਗਰਮ ਗਰਮ ਕਰਕੇ ਦੇ ਦੀ ਮੈਨੂੰ ਹੋਰ ਹੋਗਾ ਜਾ ਕੇ ਉੱਥੇ ਹੱਥ ਲਗਾ ਲਈ।
ਕੋਕੋ।
ਨਹੀਂ ਨਾ ਮੁੰਡੇ ਚਿਕਨ ਨਾ ਪਾਇਆ।
ਜਮਾ ਥੋੜਾ ਜਿਹਾ।
ਉਹ ਸਵਾਦ ਜਿਹਾ ਵਿਗੜ ਜਾਣਾ ਤੂੰ।
ਹਾਂ ਦੇਖਣ ਨਹੀਂ ਉਹਨੂੰ ਇੱਧਰ ਚਾਹੀਦਾ।
ਆ ਲੈ
ਵੈਜ ਆ ਉਹ, ਉਹਨੂੰ ਆ ਚਾਹੀਦਾ ਆਲੂ।
ਚਿਕਨ ਵੀ ਖਾਂਦੀ ਮੈਂ ਚੱਕ ਦੂੰਗਾ।
ਦੇਖੀ ਕਿਵੇਂ ਟੂਸੀ ਮਾਰ ਕੇ ਦੇਖ ਲੈਂਦੀ ਆ।
ਉਹ ਲਾਲੀ ਬਾਈ ਦੀ ਬਾਈ ਦੀ ਛਾਲੇ ਛਾਲੇ ਕਾਹਤੋਂ ਹੋ ਗਏ ਨੇ? ਦੇਖ ਲਓ ਭੰਗੜਾ ਲਾਉਣ ਕੇ ਲਾਉਣਾ ਇਹ ਤਾਂ ਭਾਈ ਸਾਡੇ ਨੰਦ ਦੀ ਉਹਦੇ ਕਰਕੇ ਆ, ਅਸੀਂ ਬੁਲਾਏ ਨੇ ਉਹ ਬੁਲਾਏ ਨੇ ਉਹ ਸਾਡੀ ਕੁੜੀ ਵੀਰਾ ਹੋ ਰਹੀ ਆ ਤੇ ਕੁੜੀ ਨੂੰ ਕਰਦੇ ਨੂੰ ਦੇਖ ਡਰ ਲੱਗਦਾ ਆ। ਉਹ ਨੱਚਲਾ ਤੂੰ ਢੋਲ ਆ ਗਿਆ।
ਕਿਹਦੀ ਬਰਾਤ ਆ ਗਈ?
ਮੇਰੀ ਬਰਾਤ ਤਾਂ ਅਸਤਵਾਲੀਆਂ ਨਾਲ ਆਈ ਸੀ। ਸ਼ੇਰ ਦੀ ਸ਼ੇਰ ਦੀ। ਆਜਾ ਬਾਬਾ ਫੁੱਕਿਆ ਮੂਹਰੇ ਆਂਦਾ।
ਬਾਏ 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 ਕਰਦੇ ਸਾਰੇ। ਬਾਏ।
ਸਿੰਮੂ ਕੋਟ ਸੈਟ।